ਰਾਜਪੁਰਾ ਵਿਖੇ ਹੋਇਆ ਭਿਆਨਕ ਸੜਕ ਹਾਦਸਾ ਤਿੰਨ ਵਿਅਕਤੀਆਂ ਦੀ ਮੌਤ ਮ੍ਰਿਤਕਾਂ ਵਿੱਚ ਇੱਕ ਬਜ਼ੁਰਗ ਔਰਤ ਇੱਕ ਵਿਅਕਤੀ ਅਤੇ ਇੱਕ ਬੱਚੀ ਸ਼ਾਮਲ ਰਾਜਪੁਰਾ ਚੁੰਨਾ ਪੱਟੀ ਨੇੜੇ ਇੱਕ ਭਿਆਨਕ ਸੜਕ ਹਾਦਸੇ ਦੌਰਾਨ ਤਿੰਨ ਵਿਅਕਤੀਆਂ ਦੀ ਮੌਤ ਦੀ ਖਬਰ ਹੈ ਉਸ ਵੇਲੇ ਰਾਗੀਰਾ ਦੇ ਦੱਸਣ ਅਨੁਸਾਰ ਇੱਕ ਕਾਲੇ ਰੰਗ ਦੀ ਗੱਡੀ ਜੋ ਕਿ ਪਟਿਆਲਾ ਸਾਈਡ ਤੋਂ ਆ ਰਹੀ ਸੀ ਅਤੇ ਗਣੇਸ਼ ਕਲੋਨੀ ਵਾਸੀ ਇੱਕ ਪਰਿਵਾਰ ਦੇ 4-5 ਮੈਂਬਰ ਜੋ ਕਿ ਸਰਕਰਨ ਰੋਡ ਤੇ ਨਿਕਲ ਰਹੇ ਸੀ ਤਬਤ ਕਰਨ ਨੇ ਉਹਨਾਂ ਵਿਅਕਤੀਆਂ ਨੂੰ ਆਪਣੀ ਝਪੇਟ ਵਿੱਚ ਲੈ ਲਿਆ ਜਿਸ ਦੇ ਚਲਦੇ ਇੱਕ ਬਜ਼ੁਰਗਔਰ ਤੇ ਇੱਕ ਵਿਅਕਤੀ ਅਤੇ ਇੱਕ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਗਈ ਇੱਕ ਬੱਚਾ ਜੋ ਨਾਲ ਸੀ ਉਹਦੀ ਹਾਲਤ ਨੂੰ ਸੀਰੀਅਸ ਦੇਖਦੇ ਹੋਏ ਰਾਜਪੂਰਾ ਤੋਂ ਪਟਿਆਲਾ ਰਜਿੰਦਰਾ ਹਸਪਤਾਲ ਰੈਫਰ ਕੀਤਾ ਗਿਆ ਅਤੇ ਫਿਰ ਰਜਿੰਦਰਾ ਹਸਪਤਾਲ ਵਾਲੇ ਡਾਕਟਰਾਂ ਨੇ ਉਹਨਾਂ ਨੂੰ ਚੰਡੀਗੜ੍ਹ ਦੇ ਪੀਜੀਆਈ ਹਸਪਤਾਲ ਰੈਫਰ ਕਰ ਦਿੱਤਾ ਪੁਲਿਸ ਨੂੰ ਸੂਚਨਾ ਮਿਲਦੇ ਹੀ ਮੌਕੇ ਤੇ ਪਹੁੰਚ ਗਈ ਅਤੇ ਕਾਰ ਦੇ ਕਾਗਜ਼ਤ ਤੇ ਗੱਡੀ ਚਲਾ ਰਹੇ ਡਰਾਈਵਰ ਦੇ ਪਛਾਣ ਪੱਤਰ ਵਗੈਰਾ ਆਪਣੇ ਕਾਬੂ ਵਿੱਚ ਲੈ ਕੇ ਵਾਰਦੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਤੁਸੀਂ ਦੇਖ ਰਹੇ ਹੋ ਨਿਊਜ਼ ਰੀਡਰ ਪੰਜਾਬ ਤੇ ਤਰुण ਸ਼ਰਮਾ ਨਾਲ ਦੀਪਕ ਕੁਮਾਰ ਦੀ ਰਿਪੋਰਟ ਸਰ ਕੀ ਨਾਮ ਹੈ ਆਪਕਾ ਸਰ ਦੀਪਕ ਕੁਮਾਰ ਹੈ ਸਰ ਜਿਹੜਾ ਅਸਲ ਵਿੱਚ ਕੋਣ ਹੈ ਆਪਕਾ ਮੇਰੀ ਬੇਟੀ ਹੈ ਸਰ ਮੇਰੀ ਮਮਾ ਤੇ ਇੱਕ ਮੇਰਾ ਭਤੀਜਾ ਜੀ ਕੀ ਕੀ ਨਾਮ ਹੈ ਨਾਲ ਕਿੰਨੇ ਕੁ ਮਰੇ ਮੇਰੇ ਬੇਟੇ 13 ਸਾਲ ਉਮਰ ਦੇ ਹਨ ਨੰਦਿਆ ਨਾਮ ਹੈ ਮੇਰੀ ਮਾਤਾ ਜੀਆ 68 ਸਾਲ ਉਮਰ ਮੇਰੇ ਭਤੀਜੇ ਦਾ 12 ਸਾਲ ਉਮਰ ਹੈ ਜੀ ਇਹ ਤਾਂ ਹੋਇਆ ਐਕਸੀਡੈਂਟ ਸਰ ਇਹ ਤਾਂ ਪਤਾ ਨਹੀਂ ਲੱਗਾ ਰੋਡ ਤੇ ਟੈਲਨ ਗਿਆ ਸੀ ਕਿ ਤੇ ਸਾਨੂੰ ਫੋਨ ਆਇਆ ਫਿਰ ਕਹਿੰਦੇ ਵੀ ਹਾਇ ਨਹੀਂ ਇਹ ਵੀ ਗੱਲ ਹੈ ਸਰ ਉਹ ਫਿਰ ਤੇ ਘੰਟਾ ਪਹਿਲਾਂ ਮੰਨ ਲਓ ਤੁਸੀਂ ਕੀ ਮੰਗ ਰਹੇ ਹੋ ਜੀ ਬੰਦੇ ਸਰ ਤੁਹਾਨੂੰ ਤਾਂ ਇਨਸਾਫ ਚਾਹੀਦਾ ਸਰ ਕੀ ਕਰਵਾਇ ਕਰਾਉਗੇ ਨਾ ਤੁਹਾਨੂੰ ਕਾਨੂੰਨੀ ਕਾਰਵਾਈ ਜੋ ਬਣਦੀ ਹੈ ਉਹ ਕਰਾਵਾਂਗੇ ਤੇ ਤੁਹਾਨੂੰ ਇਨਸਾਫ ਚਾਹੀਦਾ ਸਰ ਜਿਥੇ ਰਹਿਣਾ ਹੈ ਜਿਨੇਸ਼ ਕਲੋਨੀ तो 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 जी सर चुनावी गणेश कॉलोनी भरत कुमार जो लड़के का, का हो भी क्या लगते वो चाचा लगता था प्रदीप ऋषिदेव है घर लश्करी है कहाँ के रहने वाले है? लस्करी बिहार का यहाँ पे कहाँ पे चुनावी गणेश कॉलोनी क्या नाम है इसका प्रदीप ऋषिदेव कितनी उम्र थी चालीस साल आप क्या मांग रहे हो सरकार से जो उसका तो सर जी उसको तो घर भेजा जाए यहाँ से और उसका जो बच्चे छोटे छोटे हैं उसको कुछ पैसा तो मिलना चाहिए सर कितने बच्चे है पाँच हैं सर लड़का है तीन लड़की है दो लड़का है छोटे छोटे है सर कितने है बच्चे है एक एक तो लड़की के शादी कर दी है तीन चार जो है छोटे छोटे बस यही था कमाने वाला और कोई नहीं था ਇਨਕੇ ਫਾਦਰ ਵਗੈਰਾ ਕੋਈ ਹੋਰ ਕੋਈ ਇਸਕਾ ਪੂਰਾ ਫਾਦਰ ਮੈਂ ਇੱਥੇ ਰਹਤੀ ਹਾਂ ਉੱਥੇ ਰਹਤੀ ਨਹੀਂ ਪੂਰਾ ਫੈਮਿਲੀ ਘਰ ਪਿਆ ਇਸਕਾ ਫਾਦਰ ਪੂਰਾ ਹੋ ਗਿਆ ਸਰਪ੍ਰਨਾ ਕਰਨਾਲ ਸਿੰਘ ਜੀ ਜਿਹੜਾ ਹੁਣ ਵਾਸਾ ਹੈ ਤੁਸੀਂ ਸੈਕਸ਼ਨਲ ਹਾਂ ਜੀ ਕਿਤਾ ਹੋਇਆ ਕੋਈ ਮੈਂ ਤੇ ਬਾਹਰ ਖੜਾ ਦਾ ਜੀ ਬਾਕੀ ਉੱਥੇ ਜਦ ਗੱਡੀ ਆ ਉਹ ਪੈਦਲਾ ਆ ਰਹੇ ਸੀ ਚਾਰੇ ਬੰਦੇ ਤਾਂ ਕੋਈ ਪੈਸਾ ਦੇ ਕੇ ਜਿਸ ਤਰ੍ਹਾਂ ਬੰਬ ਬੱਜਦਾ ਇਸ ਤਰ੍ਹਾਂ ਮੱਜੀ ਗੱਡੀ ਬਹੁਤ ਸਪੀਡ ਨਾਲ ਬੰਦੇ ਵੀ ਭਗਾ ਭਗਾ ਕੇ ਮਾਰੇ ਜੀ ਕਿੰਨੇ ਫੈਡ ਤੋਂ ਆ ਰਹੇ ਜੀ ਕਿੱਥੇ ਪਟਿਆਲੇ ਤੋਂ ਉਹ ਪਿੱਛੋਂ ਪਿੱਛੋਂ ਮਾਰੀ ਜੀ ਪਤਾ ਲੱਗੇ ਕਿ ਕੌਣ ਹੈ ਨਾਜ਼ਿਰ ਨੇ ਨਹੀਂ ਪਤਾ ਜੀ ਅੱਜ ਜਿਹਨੇ ਡੈਥ ਹੋਈ ਹੈ ਕਿੰਨੇ ਕੁ ਡੈਥ ਹੋਈ ਹੈ ਹਾਂਜੀ ਕਿੰਨੇ ਬੰਦੇ ਡੈਥ ਹੋ ਗਏ ਐਟ ਟਾਈਮ ਤਿੰਨ ਬੰਦਿਆਂ ਦੇ ਜੀ ਹੋਰ ਕੋਈ ਨਾਲ ਇੱਕ ਬੱਚਾ ਬਚ ਗਿਆ ਜੀ ਉਹਦਾ ਉਹਦੀ ਫ੍ਰੈਕਚਰ ਹੋ ਗਈ ਲੱਤ ਹਾਂਜੀ ਕੋਈ ਹੋਰ ਜਿਹੜਾ ਤੁਹਾਨੂੰ ਜਾਣਦੇ ਕਿੱਥੇ ਰਹਿਣ ਵਾਲੇ ਆਸੀਂ ਗਣੇਸ਼ ਕਲੌਂਦੀ ਦੇ ਆ ਜੀ ਕੋਈ ਨਾਮ ਨਹੀਂ ਪਤਾ ਇਹਨਾਂ ਦਾ ਨਾ ਨਾ ਨਹੀਂ ਜੀ ਇਹਨਾਂ ਨੂੰ ਤੈਨੂੰ ਪਤਾ ਨਾ ਮੁੰਨਾ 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 ਜੀ ਮੁੰਨੇ ਦੇ ਟਰ ਪਰਿਵਾਰ ਦੇ ਆ ਜਿਹੜਾ ਐਕਸੀਡੈਂਟ ਹੋਇਆ ਉਹ ਦੀ ਜਨਕਾ ਜੀ ਇੱਕ ਗੱਡੀ ਨੰਬਰ ਐ ਸੀ ਐਚ 01 ਵਗੈਰਾ ਉੱਤੇ ਜੁੰਨਾ ਪੱਟੀ ਦੇ ਆਪੋਜੀਟ ਐਕਸੀਡੈਂਟ ਹੋਇਆ ਜਿਹਦੇ ਤੇ ਤਿੰਨ ਤਿੰਨ ਬੰਦੇ ਡੈਥ ਹੋ ਗਈ ਐ ਦੋ ਲੇਡੀਜ਼ ਨੇ ਇੱਕ ਬੰਦਾ ਆ ਤੇ ਇੱਕ ਬੱਚਾ ਜ਼ਖਮੀ ਆ ਜਿਹਨੂੰ ਰਜਿੰਦਰਾ ਹਸਪੀਟਲ ਰੈਫਰ ਕੀਤਾ ਇਹਨਾਂ ਦਾ ਕੀ ਨਾਮ ਇਹਨਾਂ ਦਾ ਨਾਮ ਇਹ ਇੱਕ ਹੈ ਅਨੰન્યા ਇੱਕ ਸੁਦਾ ਦੇਵੀ ਇੱਕ ਦਾ ਹਾਲੇ ਪੱਕਾ ਨਹੀਂ ਹੈ ਪਰ ਵੈਸੇ ਪ੍ਰਦੀਪ ਦੱਸ ਰਹੇ ਨੇ ਕਿੰਨੇ ਕੁ ਮਰੇ ਨਾ ਦੇ ਇੱਕ ਦੀ 60 ਸਾਲ ਹੈ ਇੱਕ ਦੀ 13 ਸਾਲ ਹੈ ਇੱਕ ਦੀ 40 ਸਾਲ ਕੀ ਕਰੀ ਅੱਗੇ ਕਰੋਗੇ ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਇਹਨਾਂ ਦੇ ਵਾਰਸਾਂ ਨਾਲ ਤਾਲਮੇਲ ਕਰਕੇ ਜੋ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ ਡਰਾਈਵਰ ਕਿਤੇ ਹੈਗਾ ਨਾਲ ਡਰਾਈਵਰ ਵੀ ਜ਼ਖਮੀਆਂ ਜਿਹੜਾ ਹਸਪੀਟਲ ਦਾਖਲਾ ਹੈ ਇਹਦਾ ਨਾ ਅਖੀ ਲੈ ਜਾਣ ਕਿਤੇ ਰਹਿਣ ਵਾਲਾ ਹੈ ਪਹਿਲੇ ਪੱਕਾ ਪਤਾ ਨਹੀਂ